ਜਿਹੜਾ ਕੋਰਟ ਦਾ ਫੈਸਲਾ ਆਇਆ, ਕਿਵੇਂ ਵੇਖਦੇ ਹੋ ਮਠਾਰੂ ਸਾਹਿਬ, ਕਿ ਵੱਡੀ ਗਿਣਤੀ 'ਚ ਇੱਥੇ ਸਮਰਥਕ ਵੀ ਪਹੁੰਚੇ ਸੀ ਆਮ ਆਦਮੀ ਪਾਰਟੀ ਦੇ ਵੀ, ਜੋ ਫੈਸਲਾ ਉਸ ਨੂੰ ਕਿਵੇਂ ਵੇਖਦੇ ਹੋ ਜੀ?
ਫੈਸਲਾ ਵੇਖੋ ਜੀ, ਨਿਆਂਪਾਲਿਕਾ ਦਾ ਜਿਹੜਾ ਫੈਸਲਾ ਉਹਨੂੰ ਤਾਂ ਆਪਾਂ ਗਲਤ ਕਹਿ ਨਹੀਂ ਸਕਦੇ, ਕਿਉਂਕਿ ਬੜੀ ਸੋਚੀ ਸਮਝੀ ਅਹ, ਸੋਚ ਸਮਝ ਕੇ ਸਵੇਰ ਤੋਂ ਚੱਲ ਰਿਹਾ, ਅਪੀਲਾਂ ਦਲੀਲਾਂ ਚੱਲ ਰਹੀਆਂ ਸੀ।
ਜੀ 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 ਜੀ
ਉਹ ਚੱਲਣ ਦੇ ਬਾਵਜੂਦ ਜਿਹੜਾ ਲਾਸਟ ਫੈਸਲਾ ਜਿਹੜਾ ਜੱਜ ਸਾਹਿਬ ਨੇ ਲਿਆ ਹੈ, ਆਪਾਂ ਉਹਨੂੰ ਗਲਤ ਨਹੀਂ ਠਹਿਰਾ ਸਕਦੇ।
ਜੀ। ਜੀ।
ਜੋ ਵੀ ਉਹਨਾਂ ਦੇ ਕੋਲ ਐਵੀਡੈਂਸ ਆਏ, ਉਹਦੇ ਮੁਤਾਬਕ ਜਿਹੜਾ ਉਹਨਾਂ ਨੇ ਫੈਸਲਾ ਦਿੱਤਾ।
ਜੀ ਜੀ ਇਹ ਸਰ, ਕਿਵੇਂ ਵੇਖਦੇ ਹੋ ਕਿ ਤੇਰਾਂ ਸਾਲ ਪੁਰਾਣੇ ਅ, ਕੇਸ ਦੇ ਵਿੱਚ ਜਿਹੜਾ ਅੱਜ ਉਹਨਾਂ ਨੂੰ ਸਜ਼ਾ ਹੋਈ ਔਰ ਸਭ ਤੋਂ ਵੱਧ ਸਜ਼ਾ ਜਿਹੜੀ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਹੋਈ ਹੈ?
ਦੇਖੋ, ਅ, ਤੇਰਾਂ ਸਾਲ ਮੁਕੱਦਮਾ ਜਿਹੜਾ ਇੱਕ ਨੋਰਮਲ ਮੁਕੱਦਮਾ ਚੱਲਿਆ, ਜਿਹਦੇ ਵਿੱਚ ਕੋਈ ਵੀਡੀਓ ਦੇ ਵਿੱਚ ਕੋਈ ਮਨਜਿੰਦਰ ਸਿੰਘ ਲਾਲਪੁਰਾ ਨਹੀਂ ਆ ਰਿਹਾ, ਕੋਈ ਇਹੋ ਜਿਹੀ ਉਹਨਾਂ ਦੇ ਕੋਈ ਐਵੀਡੈਂਸ ਨਹੀਂ ਮਿਲ ਰਿਹਾ।
ਜੀ ਜੀ ਜੀ
ਇਹ ਤੇ ਇੱਕ ਜਾਣ ਬੁੱਝ ਕੇ ਜਿਵੇਂ ਫਸਾਉਣ ਵਾਲੀ ਗੱਲ ਬਣੀ ਆ, ਤੇ ਉਹ ਜਾਣ ਬੁੱਝ ਕੇ ਵਿਰੋਧੀਆਂ ਨੇ ਫਸਾ ਕੇ ਤੇ ਜਿਹੜਾ ਉਹਨਾਂ ਨੂੰ ਉਹਨਾਂ ਚਾਹੁੰਦੇ ਵੀ ਜਿਮਨੀ ਚੋਣ ਅਸੀਂ ਕਰਵਾਈਏ, ਉਹ ਆਪਣੇ ਸਮਝ ਲਓ ਵੀ ਜਾਂ ਕਾਮਯਾਬ ਹੋ ਗਏ ਜਾਂ ਪਰਮੇਸ਼ਰ ਦੀ ਕੋਈ ਅਹ, ਦੇਣ ਸਮਝ ਲਓ, ਉਹ ਜਿਹੜੀ ਚੀਜ਼ ਅੱਜ ਹੋ ਗਈ ਆ।
ਜੀ ਜੀ ਜੀ
ਹੁਣ ਇਸ ਤੋਂ ਬਾਅਦ ਕਿਉਂਕਿ ਜਿਮਨੀ ਚੋਣ ਕਹਿ ਦੇਣਾ ਸੌਖਾ, ਪਰ ਜਿਮਨੀ ਚੋਣ ਜਦੋਂ ਹੋਣੀ ਆ, ਉਹਦਾ ਜਿਹੜਾ ਪਬਲਿਕ ਦੇ ਉੱਤੇ ਭਾਰ ਪੈਣਾ, ਸਾਡੇ ਤੇ ਭਾਰ ਪੈਣਾ, ਤੁਹਾਡੇ ਤੇ ਭਾਰ ਪੈਣਾ।
ਜੀ ਜੀ
ਜਿਮਨੀ ਚੋਣਾਂ ਕਹਿਣੀਆਂ ਸੌਖੀਆਂ, ਹੋਣੀਆਂ ਬਹੁਤ ਔਖੀਆਂ। ਉਹ ਤੇ ਆਉਣ ਵਾਲਾ ਸਮਾਂ ਦੱਸੇਗਾ ਵੀ ਭਵਿੱਖ ਦੇ ਵਿੱਚ ਕੀ ਹੈ, ਜਿਮਨੀ ਚੋਣ ਹੁੰਦੀ ਜਾਂ ਨਹੀਂ ਹੁੰਦੀ।
ਜੀ ਧੰਨਵਾਦ। ਹਾਂਜੀ ਸਰ, ਅ, ਕੋਰਟ ਦਾ ਫੈਸਲਾ ਆਇਆ ਹੈ, ਤੇਰਾਂ ਸਾਲ ਬਾਅਦ ਫੈਸਲਾ ਆਇਆ ਕੋਰਟ ਦਾ, ਕਿਵੇਂ ਵੇਖਦੇ ਹੋ ਜੀ ਤੁਸੀਂ ਇਸ ਫੈਸਲੇ ਨੂੰ?
ਆ ਜਾਓ ਸਰ ਤੁਸੀਂ ਇੱਧਰ ਹੀ ਆ ਜਾਓ। ਇਸ ਫੈਸਲੇ ਨੂੰ ਅਸਲ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਾਨੂੰਨ ਦੀ ਜਿਹੜੀ ਨਿਗਾਹ ਦੇ ਵਿੱਚ ਹੈ, ਉਹ ਚਾਹੇ ਕੋਈ ਐਮਐਲਏ ਹੋਵੇ, ਕੋਈ ਮੰਤਰੀ ਹੋਵੇ, ਚਾਹੇ ਜਿੱਡਾ ਮਰਜ਼ੀ ਵੱਡਾ ਕੋਈ ਬੰਦਾ ਹੋਵੇ, ਸ਼ਾਹੂਕਾਰ ਹੋਵੇ, ਉਹ ਸਾਰੇ ਹੀ ਕੋਰਟ ਦੀ ਨਿਗਾਹ ਦੇ ਵਿੱਚ ਇੱਕ ਨੇ। ਜਿਹਨੇ ਜੁਰਮ ਕੀਤਾ ਹੈ ਉਹਨੂੰ ਸਜ਼ਾ ਮਿਲਣੀ ਪੱਕੀ ਹੈ। ਇਹ ਭਾਰਤ ਦਾ ਸੰਵਿਧਾਨ ਸਾਨੂੰ ਜਿਹੜੀ ਹੈ ਇਹ ਸਿੱਖਿਆ ਦਿੰਦਾ ਹੈ ਔਰ ਅੱਜ ਇਸ ਕੇਸ ਤੋਂ ਅਸੀਂ ਇਹੀ ਸਿੱਖਦੇ ਹਾਂ ਔਰ ਬਹੁਤ ਖੁਸ਼ੀ ਹੈ ਕਿ ਇਸ ਲੰਬੇ ਸਮੇਂ ਦੇ ਸੰਘਰਸ਼ ਤੋਂ ਬਾਅਦ ਜਿਹੜੀ ਆ ਉਹ ਜਿੱਤ ਪ੍ਰਾਪਤ ਹੋਈ ਹੈ, ਇਨਸਾਫ ਮਿਲਿਆ ਹੈ ਔਰ ਮਾਣਯੋਗ ਕੋਰਟ ਦਾ ਜਿਹੜਾ ਆ ਉਹ ਅਸੀਂ ਧੰਨਵਾਦੀ ਹਾਂ।
ਤੇਰਾਂ ਸਾਲਾਂ ਦੇ ਵਿੱਚ ਧਮਕੀਆਂ ਵੀ ਆਈਆਂ ਹੋਣਗੀਆਂ, ਪੈਸਿਆਂ ਦੀਆਂ ਆਫਰਾਂ ਵੀ ਆਈਆਂ ਹੋਣਗੀਆਂ।
ਜੀ, ਬਹੁਤ ਸਾਰੀਆਂ ਧਮਕੀਆਂ ਵੀ ਆਈਆਂ, ਆਫਰਾਂ ਵੀ ਆਈਆਂ। ਆਮ ਤੌਰ ਦੇ ਉੱਪਰ ਅਸੀਂ ਦੇਖੀਏ ਤਾਂ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਲੋਕਾਂ ਦੇ ਨਾਲ ਹੈ ਉਹ ਉਸੇ ਸਮੇਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਜਿਹੜਾ ਗਰੀਬ ਮਜ਼ਦੂਰ ਪਰਿਵਾਰ ਹੁੰਦਾ ਹੈ ਉਹਨੂੰ ਜੋ ਉਸੇ ਟਾਈਮ ਜਿਹੜੀ ਆ ਉਹ ਤਾਂ ਰੋਕਿਆ ਜਾਂਦਾ ਹੈ ਕਿਉਂਕਿ ਉਹਨੂੰ ਕੱਲ੍ਹ ਦੀ ਰੋਟੀ ਕਮਾਉਣ ਦੇ ਲਈ ਵੀ ਸੋਚਣਾ ਪੈਂਦਾ ਹੈ।
ਹੂੰ ਹੂੰ ਹੂੰ
ਉਹ ਇਹੀ ਸੋਚਦਾ ਹੈ ਕਿ ਮੈਂ ਇੰਨਾ ਲੰਬਾ ਸਮਾਂ ਸੰਘਰਸ਼ ਕਰਾਂਗਾ ਕਿਵੇਂ।
ਹੂੰ
ਲੇਕਿਨ ਸਾਡੀ ਇਸ ਭੈਣ ਨੇ ਜਿਹੜਾ ਆ ਉਹ ਇੱਕ ਸੰਘਰਸ਼ ਦੀ ਇੱਕ ਮਿਸਾਲ ਪੈਦਾ ਕੀਤੀ ਹੈ ਕਿ ਅਸਲ ਦੇ ਵਿੱਚ ਅਸੀਂ ਸੰਘਰਸ਼ ਕਰਾਂਗੇ ਤੇ ਸਾਨੂੰ ਇਨਸਾਫ ਪੱਕਾ ਮਿਲੇਗਾ, ਅਸੀਂ ਜਿੱਤਾਂਗੇ ਜ਼ਰੂਰ।
ਹੂੰ ਐਸੀ ਸਮਾਜ ਕਈ ਵਾਰੀ ਧੱਕੇਸ਼ਾਹੀ ਹੁੰਦੀ ਆ ਤੇ ਕਈ ਤਾਂ ਵਿਚਾਰੇ ਚੁੱਪ ਕਰਕੇ ਬਹਿ ਜਾਂਦੇ ਨੇ, ਅੱਗੇ ਹੀ ਨਹੀਂ ਆਉਂਦੇ।
ਕਾਰਨ ਹੈ ਕਿ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾਂਦਾ ਆ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾਂਦਾ। ਇੱਥੇ ਵੀ ਥੋੜੀ ਦੇਰ ਪਹਿਲਾਂ ਹੀ ਤੁਸੀਂ ਇੱਥੇ ਦੇਖਿਆ ਹੋਣਾ ਕਿ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਜਿਹੜਾ ਆ ਉਹ ਮਾਣਯੋਗ ਜਿਹੜੀ ਅਦਾਲਤ ਆ ਉਹਦੇ ਫੈਸਲੇ ਨੂੰ ਗਲਤ ਕਰਾਰ ਦਿਆ, ਉਹਦਾ ਸਮਰਥਨ ਨਹੀਂ ਕੀਤਾ ਜਾ ਰਿਹਾ। ਮੈਂ ਇਹ ਵੀ ਸੋਚਦਾ ਆ ਸ਼ਾਇਦ ਅੱਜ ਹਜੇ ਤੱਕ ਵੀ ਇਹਨਾਂ ਦੇ ਮਨਾਂ ਦੇ ਵਿੱਚ ਜਾਤੀ ਵਿਤਕਰਾ ਜਾਂ ਕਹਿ ਸਕਦੇ ਕਿ ਉਹ ਅਜੇ ਤੱਕ ਵੀ ਉਹ ਜਿਹੜੀ ਭਾਵਨਾ ਆ ਕਿ ਜਿਹੜਾ ਆ ਪੀੜਿਤ ਨੂੰ ਇਨਸਾਫ ਨਹੀਂ ਮਿਲਣਾ ਚਾਹੀਦਾ ਜਾਂ ਉੱਚਿਆਂ ਦੇ ਹੱਕ ਦੇ ਵਿੱਚ ਹੋਣ ਦੀ ਆ, ਲੇਕਿਨ ਇਹ ਸਾਡੇ ਪੰਜਾਬ ਦੀ ਜਾਂ ਸਾਡੇ ਗੁਰੂਆਂ ਦੀ ਫਿਲਾਸਫੀ ਨਹੀਂ ਸੀ। ਉਹਨਾਂ ਨੇ ਹਮੇਸ਼ਾ ਹੀ ਜਿਹੜਾ ਆ ਸਰਵ ਜਿਹੜਾ ਸਨਮਾਨਤਾ ਦੀ ਗੱਲ ਕੀਤੀ ਹੈ ਤੇ ਅੱਜ ਇਸ ਅਦਾਲਤ ਨੇ ਵੀ ਉਹ ਸਾਬਤ ਕੀਤਾ ਹੈ ਕਿ ਸਾਡੇ ਜਿਹੜੀ ਗੁਰੂਆਂ ਦੀ ਫਿਲਾਸਫੀ ਉਹ ਸਾਰਿਆਂ ਦੇ ਲਈ ਸਾਂਝੀ ਹੈ।
ਸਾਰਿਆਂ ਸਰ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਜਿਹੜੇ ਸਮਰਥਕਾਂ ਵੱਲੋਂ ਕਿਹਾ ਜਾ ਰਿਹਾ ਕਿ ਕਈ ਵਾਰ ਫੈਸਲਾ ਕਰਨ ਦੀ ਵੀ ਕੋਸ਼ਿਸ਼ ਹੋਈ ਹੈ, ਲੇਕਿਨ ਸਾਡਾ ਜਿਹੜਾ ਵਿਧਾਇਕ ਹੈ ਉਹ ਤਾਂ ਜੀ ਸਿਆਸਤ ਦੀ ਭੇਟ ਭੇਟ ਚੜ ਗਿਆ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਜੀ?
ਜਿਹੜੀ ਤਾਂ ਜੀ ਤੁਸੀਂ ਗੱਲ ਕਰਦੇ ਹੋ ਕਿ ਫੈਸਲਾ ਹੋਣ ਦੀ ਗੱਲ, ਜੇ ਤਾਂ ਫੈਸਲਾ ਪਿਆਰ ਦੇ ਨਾਲ, ਮੈਂ ਕਹਿੰਦਾ ਜੀ ਦਿਲੋਂ ਮਾਫੀ ਮੰਗ ਕੇ ਹੁੰਦਾ ਤੇ ਸ਼ਾਇਦ ਹੋ ਜਾਂਦਾ, ਲੇਕਿਨ ਧਮਕੀਆਂ ਦੇ ਨਾਲ ਨਹੀਂ।
ਜੀ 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 ਜੀ
ਇਹ ਬਾਬਾ ਸਾਹਿਬ ਅੰਬੇਦਕਰ ਦੀ ਕੌਮ ਹੈ, ਇਹ ਪਰਮਾਤਮਾ ਵਾਲਮੀਕੀ ਮਹਾਰਾਜ ਦੀ ਕੌਮ ਹੈ, ਜਿਹੜੀ ਜ਼ੁਲਮ ਦੇ ਅੱਗੇ ਜਿਹੜੀ ਆ ਉਹ ਸਿਰ ਨਹੀਂ ਝੁਕਾਉਂਦੀ। ਇਹ ਹਮੇਸ਼ਾ ਕੁਸ਼ਲਵ ਦੇ ਵਾਂਗੂ ਜਿਹੜੀ ਡਟ ਕੇ ਖੜੀ ਹੈ, ਜ਼ੁਲਮ ਦੇ ਖਿਲਾਫ ਖੜੀ ਹੈ। ਤੇ ਜੇ ਤੁਸੀਂ ਅੱਗੋਂ ਜ਼ੁਲਮ ਕਰਨ ਆਓਗੇ ਤੇ ਅਸੀਂ ਡਟ ਕੇ ਮੁਕਾਬਲਾ ਕਰੇਗਾ। ਇਹ ਕੇਸ ਜਿਹੜੀ ਉਸ ਦੀ ਮਿਸਾਲ ਹੈ, ਅੱਜ ਦਾ ਜਿਹੜੀ ਇਹ ਜਿੱਤ ਹੈ ਉਸ ਦੀ ਮਿਸਾਲ ਹੈ।
ਸਰ, ਸਮਰਥਕਾਂ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਸਿਕਿਉਰਿਟੀ ਵੀ ਨਹੀਂ ਮਿਲ ਰਹੀ, ਬਾਰ-ਬਾਰ ਮੈਡਮ ਵੱਲੋਂ ਸਿਕਿਉਰਿਟੀ।
ਜਿਹੜਾ ਅੱਜ ਫੈਸਲਾ ਆਇਆ ਕੋਰਟ ਵੱਲੋਂ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਮੈਂ ਜਿੱਥੇ ਮਾਨਯੋਗ ਕੋਰਟ ਦਾ ਧੰਨਵਾਦ ਕਰਦਾ, ਉੱਥੇ ਮੈਨੂੰ ਬੜਾ ਦੁੱਖ ਮਹਿਸੂਸ ਹੋਇਆ ਹੈ ਕਿ ਜਦੋਂ ਮਾਨਯੋਗ ਕੋਰਟ ਜ਼ਿਲ੍ਹਾ ਤਰਨਤਾਰਨ ਵੱਲੋਂ ਇੱਕ ਦੋਸ਼ੀ ਨੂੰ ਜਿਹੜਾ ਆ, ਯਾਨੀ ਕਿ ਸਾਰੇ ਦੋਸ਼ੀ ਕਰਾਰ ਕਰ ਦਿੱਤੇ ਜਾਣ ਅਤੇ ਇੱਕ ਜਿਹੜਾ ਮਨਜਿੰਦਰ ਸਿੰਘ ਉਰਫ ਸਾਬਾ ਜਿਹੜਾ ਲਾਲਪੁਰਾ ਆ, ਉਹਨੂੰ ਜਦੋਂ ਇੱਥੋਂ ਦੀ ਜਿਹੜੀ ਜ਼ਿਲ੍ਹਾ ਪੁਲਿਸ ਤਰਨਤਾਰਨ ਆ ਉਹਨੂੰ ਵੀਆਈਪੀ ਟ੍ਰੀਟਮੈਂਟ ਦਿੰਦੀ ਆ। ਇੱਕ ਤਿੰਨ ਸਟਾਰ ਐਸਓ ਗੁਰਚਰਨ ਸਿੰਘ, ਤਿੰਨ ਸਟਾਰ ਇੱਕ ਐਸਐਚਓ ਹੋਵੇ ਤੇ ਉਹ ਜਿਹੜਾ ਇੱਕ ਦੋਸ਼ੀ ਦੀ ਜਿਹੜੀ ਆ ਬਾਰੀ ਖੋਲ ਕੇ ਉਹਨੂੰ ਫਰੰਟ ਵਾਲੀ ਸੀਟ ਤੇ ਬਿਠਾਵੇ, ਇਹ ਜਿਹੜਾ ਕਾਨੂੰਨ ਦੇ ਰਖਵਾਲੇ ਆ, ਜਿਨ੍ਹਾਂ ਕੋ ਆਸ ਹੈ ਲੋਕਾਂ ਨੂੰ, ਗਰੀਬਾਂ ਨੂੰ, ਇਹ ਬੇਸਹਾਰੇ ਲੋਕਾਂ ਨੂੰ ਵੀ ਇਹ ਸਾਡਾ ਜਿਹੜਾ ਕਾਨੂੰਨ ਹੈ ਉਹ ਸਾਥ ਦੇਗਾ। ਇਹੋ ਜਿਹੇ ਕਾਨੂੰਨ ਦੇ ਜਿਹੜੇ ਰਖਵਾਲੇ ਆ ਉਹ ਬੜੇ ਵੱਡਿਆਂ ਧਿਰਾਂ ਦੀ, ਜਿਨ੍ਹਾਂ ਨੂੰ ਮਾਨਯੋਗ ਕੋਰਟ ਵੱਲੋਂ ਯਾਨੀ ਕਿ ਦੋਸ਼ੀ ਕਰਾਰ ਕਰਤਾ ਹੋਵੇ, ਉਹਨਾਂ ਦੀ ਜਿਹੜੀ ਆ ਚਾਕਰੀ ਕਰਨ ਤੇ ਬਹੁਤ ਜ਼ਿਆਦਾ ਦੁੱਖ ਲੱਗਦਾ। ਤੇ ਅਸੀਂ ਜਿੱਥੇ ਮਾਨਯੋਗ ਕੋਰਟ ਦਾ ਧੰਨਵਾਦ ਕਰਦੇ ਹਾਂ, ਉੱਥੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਸਾਡੇ ਨਾਲ ਧੱਕਾ ਕੀਤਾ ਸੀਗਾ, ਜਦੋਂ ਸਾਨੂੰ ਧਮਕੀਆਂ ਦਿੰਦੇ, ਜਦੋਂ ਸਾਨੂੰ ਰਸਤੇ 'ਚ ਡੱਕਦੇ ਆ, ਜਦੋਂ ਸਾਡੀ ਗੱਡੀ ਜਿਹੜੀ ਮਾਨਯੋਗ ਕੋਰਟ ਤੱਕ ਨਹੀਂ ਲੈ ਕੇ ਆਉਣ ਦਿੱਤੀ ਜਾਂਦੀ, ਉਦੋਂ ਜਿਹੜੀ ਹੈ ਪੁਲਿਸ ਜਿਹੜੇ ਆ ਸਿਕਿਉਰਿਟੀ ਦੀ ਮੰਗ ਕਰਦੇ ਰਹੇ ਆ, ਉਦੋਂ ਕਦੀ ਸਾਨੂੰ ਸੁਰੱਖਿਆ ਨਹੀਂ ਪ੍ਰਦਾਨ ਕਰ ਪਾਈ। ਪਰ ਅੱਜ ਉਹਦੀਆਂ ਬਾਰੀਆਂ ਖੋਲ ਕੇ ਉਹਨੂੰ ਫਰੰਟ ਵਾਲੀ ਸੀਟ ਤੇ ਬਿਠਾਉਣ ਲਈ ਜਿਹੜਾ ਆ ਉਹ ਬਹੁਤ ਵਧੀਆ ਜਿਹੜਾ ਆ ਯਤਨ ਕਰਦੀ ਆ ਤਰਨਤਾਰਨ ਦੀ ਪੁਲਿਸ।
ਹਾਂਜੀ ਮੈਮ, ਅੱਜ ਕੋਰਟ ਦੇ ਵੱਲੋਂ ਫੈਸਲਾ ਤੁਹਾਡੇ ਹੱਕ ਦੇ ਵਿੱਚ ਆਇਆ, ਕਿਵੇਂ ਵੇਖਦੇ ਹੋ? ਕਿੰਨਾ ਸਮਾਂ ਸੰਘਰਸ਼ ਕਰਨਾ ਪਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਮਾਨਯੋਗ ਕੋਰਟ ਦਾ, ਤਰਨਤਾਰਨ ਕੋਰਟ ਦਾ ਦਿਲੋਂ ਧੰਨਵਾਦ ਕਰਦੀ ਹਾਂ, ਜੱਜ ਪ੍ਰੇਮ ਕੁਮਾਰ ਜੀ ਦਾ, ਕਿ ਜਿਨ੍ਹਾਂ ਨੇ ਮੇਰੇ ਹੱਕ 'ਚ ਫੈਸਲਾ ਸੁਣਾਇਆ ਤੇ ਦੋਸ਼ੀਆਂ ਨੂੰ ਜਿਹੜੀ ਹੈ ਸਜ਼ਾ ਸੁਣਾਈ ਆ। ਤੇ ਨਾਲ ਦੀ ਨਾਲ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਆਪਣੇ ਐਡਵੋਕੇਟ ਧਵਨ ਜੀ ਦਾ, ਜਿਨ੍ਹਾਂ ਨੇ ਖਲੋ ਕੇ ਨਾਲ ਮੈਨੂੰ ਇਨਸਾਫ ਦਿਵਾਇਆ ਵਾ।
ਕਿੰਨਾ ਸਮਾਂ ਇਹ ਕੇਸ ਨੂੰ ਲੱਗਾ ਤੇ ਕਿੰਨਾ ਕੁ ਸੰਘਰਸ਼ ਤੁਹਾਨੂੰ ਕਰਨਾ ਪਿਆ?
ਮੈਨੂੰ ਬਾਰਾਂ ਸਾਲ ਲੱਗ ਗਏ ਇਸ ਹੱਕ ਲੈਣ ਲੱਗਿਆਂ ਤੇ ਬਹੁਤ ਜ਼ਿਆਦਾ ਲੰਬਾ ਸੰਘਰਸ਼ ਅਸੀਂ ਲੜਿਆ, ਜਿਸ ਵਿੱਚ ਕਈ ਔਕੜਾਂ ਆਈਆਂ ਕਿ ਸਾਨੂੰ ਜਾਨੋਂ ਮਾਰਨ ਦੀਆਂ ਵੀ ਧਮਕੀਆਂ ਦਿੱਤੀਆਂ, ਕੋਸ਼ਿਸ਼ਾਂ ਵੀ ਕੀਤੀਆਂ ਗਈਆਂ, ਸਿੱਧੇ ਤੌਰ ਤੇ ਸਾਨੂੰ ਫੋਨ ਕਾਲਾਂ ਵੀ ਕੀਤੀਆਂ ਗਈਆਂ ਕਿ ਰਾਜੀਨਾਮਾ ਕਰ ਲਓ ਜਾਂ ਕੇਸ ਵਾਪਸ ਲਓ, ਤੇ ਬਹੁਤ ਜ਼ਿਆਦਾ ਹਰਾਸਮੈਂਟ ਵੀ ਕੀਤਾ ਗਿਆ ਮੈਨੂੰ, ਮੇਰੇ ਪਰਿਵਾਰ ਨੂੰ, ਮੇਰੇ ਹਸਬੈਂਡ ਨੂੰ, ਮੇਰੇ ਬੱਚਿਆਂ ਤੱਕ ਨੂੰ ਇਹਨਾਂ ਨਹੀਂ ਛੱਡਿਆ।
ਜੀ ਜੀ
ਬਹੁਤ ਮੈਂ ਸਾਨੂੰ ਹਰ ਜਿਹੜਾ ਇਹਨਾਂ ਨੇ ਤਕਲੀਫਾਂ ਦਿੱਤੀਆਂ, ਜਿਹੜੀਆਂ ਤਕਲੀਫਾਂ ਮੈਂ ਤਾਂ ਅੱਜ ਗਿਣ ਕੇ ਨਹੀਂ ਦੱਸ ਸਕਦੀ, ਮੈਂ ਬੋਲ ਕੇ ਨਹੀਂ ਦੱਸ ਸਕਦੀ ਕਿ ਇਹਨਾਂ ਬਾਰਾਂ ਸਾਲਾਂ ਦੇ ਵਿੱਚ ਮੈਂ ਕੀ ਕੀ ਸਹਿਆ।
ਕਦੀ ਇਹਨਾਂ ਵੱਲੋਂ ਕੋਈ ਮਾਫੀ ਮੰਗਣ ਦਾ ਜਾਂ ਬਹਿ ਕੇ ਰਾਜੀਨਾਮੇ ਦੀ ਗੱਲ ਵੀ ਹੋਈ ਜਾਂ ਨਹੀਂ ਹੋਈ?
ਨਹੀਂ, ਬਿਲਕੁਲ ਨਹੀਂ। ਇਹਨਾਂ ਵੱਲੋਂ ਸਿਰਫ ਧਮਕੀਆਂ ਹੀ ਆਉਂਦੀਆਂ ਰਹੀਆਂ ਵਾ ਤੇ ਮੈਨੂੰ ਚੁੱਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਕਈ ਵਾਰ ਸਾਡੇ ਤੇ ਹਮਲਾ ਕੀਤਾ ਤੇ ਜਾਨੋਂ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਨਾ ਇਹ ਤਾਂ ਇਹਨਾਂ ਕਦੀ ਸਾਡੇ ਤੋਂ ਮਾਫੀ ਮੰਗੀ ਆ ਤੇ ਨਾ ਹੀ ਇਹਨਾਂ ਦੇ ਪਰਿਵਾਰ ਚੋਂ ਕਦੀ ਕਿਸੇ ਨੇ ਆ ਕੇ ਸਾਡੇ ਨਾਲ ਗੱਲ ਕੀਤੀ ਵੀ ਅਸੀਂ ਅਸੀਂ ਆਪਣਾ ਜਿਹੜਾ ਦੋਸ਼ ਆ ਉਹ ਕਬੂਲ ਕਰਦੇ ਆ ਤੇ ਤੁਸੀਂ ਰਾਜੀਨਾਮਾ ਕਰ ਲਓ।
ਹਾਂਜੀ।
ਇਹ ਜੀ ਤਿੰਨ ਤਿੰਨ ਤੇਰਾਂ ਦਾ ਮਾਮਲਾ ਹੈਗਾ। ਪੰਜਾਬ ਇੰਟਰਨੈਸ਼ਨਲ ਗੋਇੰਦਵਾਲ ਸਾਹਿਬ ਤਰਨਤਾਰਨ ਦੇ ਬਾਹਰ ਇੱਕ ਲੜਾਈ ਹੋਈ ਸੀ, ਜਿਹਦੇ ਵਿੱਚ ਇੱਕ ਲੜਕੀ ਨਜ਼ਰ ਆ ਰਹੀ ਹੈ ਕਿ ਉਹ ਸੈਂਡਲ ਲੈ ਕੇ ਪੁਲਿਸ ਵਾਲਿਆਂ ਨੂੰ ਮਾਰ ਰਹੀ ਹੈ ਤੇ ਪੁਲਿਸ ਵਾਲੇ ਉਹਨੂੰ ਮਾਰ ਰਹੇ ਹੈਗੇ ਨੇ, ਔਰ ਇਹ ਵੀਡੀਓ ਵਾਇਰਲ ਹੋ ਗਈ ਸੀ ਤੇ ਆਨਰੇਬਲ ਸੁਪਰੀਮ ਕੋਰਟ ਨੇ ਇਸ ਚੀਜ਼ ਦਾ ਸੰਗਿਆਨ ਲਿੱਤਾ ਸੀਗਾ। On the basis of that ਜਿਹੜਾ ਸੋ ਮੋਟੋ ਸੰਗਿਆਨ ਲਿੱਤਾ ਸੀ ਆਨਰੇਬਲ ਸੁਪਰੀਮ ਕੋਰਟ ਨੇ, ਉਹਦੇ ਵਿੱਚ ਇੱਕ F I R Tarn Taran police ਨੇ ਦਰਜ ਕੀਤੀ ਸੀ ਦੋ ਡਰਾਈਵਰਸ ਦੇ ਖਿਲਾਫ, ਜਿਹਦਾ ਨਾਮ ਸੀਗਾ ਸ਼ੋਸ਼ੀ ਤੇ ਸਾਬਾ। ਬਸ ਸ਼ੋਸ਼ੀ ਦਾ ਨਾਮ ਫਾਦਰ ਨੇਮ ਸੀਗਾ ਐਫ ਆਈ ਆਰ 'ਚ, ਨਾ ਸਾਬੇ ਦਾ ਫਾਦਰ ਨੇਮ ਸੀਗਾ, ਨਾ ਸ਼ੋਸ਼ੀ ਦਾ ਕੋਈ ਵਿਲੇਜ ਸ਼ੋਅ ਕੀਤਾ ਸੀ, ਨਾ ਸਾਬੇ ਦਾ। ਇਹ ਸਿਰਫ ਇੱਕ ਸਕੇਪ ਗੋਟਸ ਜਿਹੜੇ ਦੋ ਪੇਸ਼ ਕੀਤੇ ਗਏ ਸੀਗੇ ਕਿ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਹੈ ਤੇ ਸੁਪਰੀਮ ਕੋਰਟ ਦਾ ਹੁਕਮ ਅਸੀਂ ਮੰਨ ਲਿੱਤਾ ਹੈਗਾ। ਬਾਅਦ ਦੇ ਵਿੱਚ ਸੁਪਰੀਮ ਕੋਰਟ ਨੇ ਫਿਰ ਕਿਹਾ ਕਿ ਪੁਲਿਸ ਵਾਲਿਆਂ ਦੇ ਖਿਲਾਫ ਐਫ ਆਈ ਆਰ ਦਰਜ ਕਿਉਂ ਨਹੀਂ ਹੋਈ? ਫਿਰ ਹੌਲੀ ਹੌਲੀ ਜਿਹੜੇ ਵੀਡੀਓ 'ਚ ਨਜ਼ਰ ਆ ਰਹੇ ਸੀ ਪੁਲਿਸ ਵਾਲੇ, ਉਹਨਾਂ ਦੇ ਖਿਲਾਫ ਵੀ ਐਫ ਆਈ ਆਰ ਦਰਜ ਕੀਤੀ ਗਈ। ਬਟ ਇਸ ਵੀਡੀਓ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਕਿਤੇ ਵੀ ਨਜ਼ਰ ਨਹੀਂ ਆ ਰਹੇ ਹੈਗੇ, ਔਰ ਇਸ ਚੀਜ਼ ਨੂੰ ਵੀ ਕੋਰਟ ਨੇ ਜਿਹੜਾ ਹੈਗਾ ਧਿਆਨ 'ਚ ਨਹੀਂ ਰੱਖਿਆ ਹੈਗਾ। ਕੋਰਟ ਨੇ ਇਸ ਚੀਜ਼ ਦਾ ਵੀ ਧਿਆਨ ਨਹੀਂ ਰੱਖਿਆ ਕਿ ਅਸੀਂ ਇਹ ਪੁਆਇੰਟ ਲਿਆ ਸੀਗਾ ਕਿ ਜਦੋਂ ਐਫ ਆਈ ਆਰ ਦਰਜ ਹੋਈ ਹੈ ਤੇ ਲੜਕੀ ਕਿਤੇ ਵੀ ਨਹੀਂ ਕਹਿ ਰਹੀ ਕਿ ਸਾਬਾ ਜਿਹੜਾ ਹੈਗਾ ਮਨਜਿੰਦਰ ਸਿੰਘ ਹੈਗਾ, ਜਦੋਂ ਕਿ ਇੱਕ ਤੇਗਾ ਸਿੰਘ ਨਾਂ ਦਾ ਬੰਦਾ ਤੇ ਇੱਕ ਸੁਖਰਾਜ ਸਿੰਘ ਨਾਂ ਦਾ ਬੰਦਾ, ਜਿਹੜਾ ਲੜਕੀ ਦੇ ਪਿੰਡ ਦੇ ਬੰਦੇ ਹੈਗੇ ਨੇ, ਉਸਮਾ ਪਿੰਡ ਦੇ, ਔਰ ਜਿਹੜੇ ਐਸਸੀ ਕਮਿਊਨਿਟੀ ਨੂੰ ਬਿਲੋਂਗਿੰਗ ਵੀ ਨਹੀਂ ਕਰਦੇ, ਪਰ ਪਿਛਲੇ ਤੇਰਾਂ ਸਾਲ ਤੋਂ ਜਿਹੜਾ ਹੈਗਾ ਉਹ ਵੀ ਜਿਹੜਾ ਹੈਗਾ ਬਾਰਾਂ ਤੇਰਾਂ ਸਾਲ ਤੋਂ ਉਹ ਵੀ ਪੁਲਿਸ ਦੀ ਜਿਹੜੀ ਪ੍ਰੋਟੈਕਸ਼ਨ ਦੋ ਗਨਮੈਨਸ ਈਚ ਉਹ ਇੰਜੋਏ ਕਰ ਰਹੇ ਨੇ। ਕਿਸ ਬੇਸ ਦੇ ਉੱਤੇ? ਉਹ ਇਸ ਬੇਸ ਦੇ ਉੱਤੇ ਕਿਉਂਕਿ ਉਹ ਟਾਊਟ ਹੈਗੇ ਸੀ ਪੁਲਿਸ ਦੇ and they were the kingpins ਜਿਨ੍ਹਾਂ ਨੇ ਮਨਜਿੰਦਰ ਸਿੰਘ ਨੂੰ ਸਾਬਾ ਦੀ ਫੇਕ ਆਇਡੈਂਟੀਟੀ ਦਿੱਤੀ। ਔਰ ਅਸੀਂ ਜਿਹੜਾ ਹੈਗਾ ਔਨ ਰਿਕਾਰਡ ਸਾਰੀ ਚੀਜ਼ਾਂ ਲੈ ਕੇ ਆਏ ਹਾਂ ਕਿ ਇਹ ਤੇਗਾ ਸਿੰਘ ਦੇ ਅਕਾਊਂਟ 'ਚ ਪੈਂਤੀ ਲੱਖ ਰੁਪਈਆ ਐਫ ਆਈ ਆਰ ਦਰਜ ਹੋਣ ਤੋਂ ਇੱਕ ਸਾਲ ਪਹਿਲਾਂ ਮਨਜਿੰਦਰ ਸਿੰਘ ਨੇ ਟ੍ਰਾਂਸਫਰ ਕੀਤਾ ਸੀਗਾ, ਕਿਉਂਕਿ ਉਹਨਾਂ ਨੇ ਜਿਹੜਾ ਹੈਗਾ ਇੱਕ ਜ਼ਮੀਨ ਦਾ ਟੋਟਾ ਉਸਮਾ ਪਿੰਡ 'ਚ ਖਰੀਦਣਾ ਸੀਗਾ, ਬਟ ਉਹ ਜ਼ਮੀਨ ਜਿਹੜੀ ਹੈਗੀ ਹੈ ਇਹਨਾਂ ਨੂੰ ਦੇਣ ਦੀ ਬਜਾਏ ਉਹਨੇ ਉਹ ਪੈਂਤੀ ਲੱਖ ਰੁਪਏ ਨਾਲੇ ਦਾ ਖੁਰਦ-ਬੁਰਦ ਕੀਤਾ, ਨਾਲੇ ਉਹ ਸਪੈਸ਼ਲ ਜਿਸ 'ਚ ਅਸੀਂ ਇੰਟਰਸਟਿਡ ਸੀਗੇ ਜ਼ਮੀਨ 'ਚ, ਉਹ ਸਾਨੂੰ ਨਹੀਂ ਦਿੱਤੀ। ਤੇ ਇਹ ਤੇਗਾ ਸਿੰਘ ਕਿਉਂਕਿ ਪੁਲਿਸ ਦਾ ਟਾਊਟ ਸੀਗਾ, ਜਦੋਂ ਪੁਲਿਸ ਨੂੰ ਦੋ ਸਕੇਪ ਗੋਟਸ ਦੀ ਲੋੜ ਪਈ ਤੇ ਉਹਨੇ ਜਿਹੜਾ ਹੈਗਾ ਸਾਬੇ ਦੀ ਆਇਡੈਂਟੀਟੀ ਜਿਹੜੀ ਮਨਜਿੰਦਰ ਸਿੰਘ ਨੂੰ ਦੇ ਦਿੱਤੀ। ਮਨਜਿੰਦਰ ਸਿੰਘ ਦਾ ਵਸਿਨਿਟੀ 'ਚ ਕਦੀ ਵੀ ਨਾਂ ਸਾਬਾ ਨਹੀਂ ਹੈ, ਜਦੋਂ ਕਿ ਉਹਨਾਂ ਦੀ ਫੇਸਬੁੱਕ ਆਈਡੀ ਅਸੀਂ ਡਿਫੈਂਸ 'ਚ ਪੇਸ਼ ਕੀਤੀ ਗਈ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਵੀ ਸਾਡੀ ਫੇਸਬੁੱਕ ਆਈਡੀ ਮਣੀ ਸਿੱਧੂ ਦੇ ਨਾਮ ਦੀ ਸੀਗੀ, ਸਾਬਾ ਦੇ ਨਾਂ ਦੀ ਸਾਡੀ ਆਇਡੈਂਟੀਟੀ ਕਦੀ ਵੀ ਨਹੀਂ ਸੀਗੀ। ਅਸੀਂ ਸਾਬਾ ਸੀਗੇ ਹੀ ਨਹੀਂ। ਅਸੀਂ ਪੈਂਤੀ ਲੱਖ ਵੀ ਬੈਂਕ ਮੈਨੇਜਰ ਨੂੰ ਸੱਦ ਕੇ ਸਾਬਤ ਕਰਾਇਆ, ਅਸੀਂ ਫੇਸਬੁੱਕ ਆਈਡੀ ਵੀ ਸਾਬਤ ਕਰਾਈ ਕਿ ਸਾਡੀ ਅਸੀਂ ਸਾਬਾ ਕਦੀ ਸੀਗੇ ਹੀ ਨਹੀਂ। ਔਰ ਵੱਡੀ ਗੱਲ ਹੈਗੀ ਹੈ ਕਿ ਕੋਰਟ ਨੇ ਆਪ ਹੀ ਇੱਕ ਦੋਸ਼ੀ ਤਲਬ ਕੀਤਾ ਹੈਗਾ, ਜਿਹਦੇ ਉੱਤੇ ਸਰਕਾਰੀ ਵਕੀਲ ਨੇ ਐਪਲੀਕੇਸ਼ਨ ਦਿੱਤੀ ਸੀ ਕਿ ਇਹ ਉਹ ਬੰਦਾ ਹੈ ਜਿਹਨੇ ਐਸ ਸੀ ਐਸ ਟੀ ਐਕਟ ਨੂੰ ਅਟਰੈਕਟ ਕਰਨ ਵਾਲੇ ਜਿਹੜੇ ਸ਼ਬਦ ਨੇ ਉਹ ਬੋਲੇ ਨੇ ਇਸ ਲੜਕੀ ਦੇ ਖਿਲਾਫ, ਤੇ ਕੋਰਟ ਨੇ ਉਸ ਬੰਦੇ ਨੂੰ ਤਲਬ ਵੀ ਕਰ ਲਿੱਤਾ। ਉਹਦਾ ਨਾਂ ਹੈਗਾ ਕਮਲਦੀਪ ਸਿੰਘ, ਤੇ ਉਹਨੂੰ ਤਲਬ ਕਰਕੇ ਤੇ ਉਹ ਜਿਹੜਾ ਹੈਗਾ ਬੰਦਾ ਇਸ ਵੇਲੇ ਪੀਓ ਹੈ। ਹੁਣ ਮੇਰੀ ਸਬਮਿਸ਼ਨ ਇਹ ਸੀਗੀ ਕੋਰਟ ਨੂੰ ਕਿ ਇਹ ਕੋਈ ਵਾਰ ਕਰਾਈ ਤਾਂ ਹੈ ਨਹੀਂ ਕਿ ਸਾਰਿਆਂ ਨੇ ਇੱਕੋ ਸ਼ਬਦ ਬੋਲਿਆ, ਇੱਕੋ ਲਫ਼ਜ਼ ਬੋਲੇ ਉਸ ਕੁੜੀ ਦੇ ਖਿਲਾਫ, ਹਰ ਬੰਦੇ ਨੇ ਆਪੋ ਆਪਣਾ ਅਲੱਗ-ਅਲੱਗ ਬੋਲਿਆ ਹੋ ਸਕਦਾ ਹੈਗਾ। ਤਾਂ ਉਸ ਕਰਕੇ ਜੇ ਉਹ ਸ਼ਬਦ ਸਰਕਾਰੀ ਵਕੀਲ ਕਹਿ ਰਿਹਾ ਵੀ ਇਹ ਬੰਦੇ ਨੇ ਬੋਲਿਆ ਤੇ ਇਹਨੂੰ ਤਲਬ ਕੀਤਾ ਜਾਵੇ, ਤੇ ਸਾਡੇ ਤੇ ਉਹ ਕਿੱਦਾਂ ਲਾਗੂ ਹੋ ਗਿਆ? ਮੋਰ ਓਵਰ ਇਸ ਕੇਸ ਦੇ ਵਿੱਚ ਤਫਤੀਸ਼ ਜਿਹੜੀ ਹੈ ਡੀਐਸਪੀ ਵੱਲੋਂ ਹੋਣੀ ਚਾਹੀਦੀ ਸੀ। ਸਾਰੇ ਵਿਟਨੈਸ ਇਹ ਕਹਿ ਰਹੇ ਨੇ ਕਿ ਡੀਐਸਪੀ ਬਲਜੀਤ ਢਿੱਲੋਂ ਜਾਂ ਕਮਲਜੀਤ ਢਿੱਲੋਂ ਦੇ ਕੋਲ ਸਾਡੇ ਬਿਆਨ ਹੋਏ ਨੇ, ਤੇ ਉਹ ਐਜ਼ ਅ ਵਿਟਨੈਸ ਨਾ ਸਾਈਟ ਹੋਏ ਨੇ ਨਾ ਐਗਜ਼ਾਮਿਨ ਹੋਏ ਨੇ। ਤੇ ਐਸਸੀ ਐਸਟੀ ਐਕਟ ਦੀ ਰਿਕੁਆਇਰਮੈਂਟ ਇਹ ਹੈਗੀ ਹੈ ਕਿ ਡੀਐਸਪੀ ਵੱਲੋਂ ਜਿਹੜੀ ਤਫਤੀਸ਼ ਹੋਣੀ ਚਾਹੀਦੀ ਹੈਗੀ ਹੈ, ਉਹ ਨਹੀਂ ਹੋਈ ਹੈ, ਤੇ ਨਾ ਹੀ ਉਹਨਾਂ ਦਾ ਜਿਹੜਾ ਹੈਗਾ S C certificate during the entire ਚਲਾਨ ਲੱਗਾ, ਕੋਰਟ ਦੇ ਵਿੱਚ ਆ ਕੇ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਉਹ ਲੱਗਾ ਹੈਗਾ।
ਅੱਜ ਜਿਹੜੀ ਸਜ਼ਾ ਹੋਈ ਹੈ, ਉਹ ਇਸੇ ਕਰਕੇ ਹੋਈ ਕਿ ਹੋਰ ਕਾਰਨ ਹੈ?
ਇਸੇ ਕਰਕੇ ਕੀਤੀ ਹੈ ਜੀ ਕਿ ਉਹਨੂੰ ਜਿਹੜਾ ਹੈਗਾ ਐਸਸੀ ਐਸਟੀ ਐਕਟ ਦੇ ਕਰਕੇ ਉਹਨਾਂ ਨੂੰ ਸਜ਼ਾ ਕੀਤੀ ਹੈਗੀ ਹੈ।
ਕਿੰਨੀ ਸਜ਼ਾ ਹੋਈ ਹੈ ਐਮਐਲਏ ਸਾਹਿਬ?
ਚਾਰ ਸਾਲ।
ਔਰ ਜਿਹੜੇ ਬਾਕੀ ਦੋਸ਼ੀ ਕਿੰਨੇ ਚ ਪਾਏ ਗਏ ਨੇ?
ਟੋਟਲ ਇਹਦੇ ਵਿੱਚ ਬਾਰਾਂ ਦੋਸ਼ੀ ਹੈਗੇ ਨੇ, ਗਿਆਰਾਂ, ਜਿਨ੍ਹਾਂ ਚੋਂ ਤਿੰਨ ਨੂੰ ਜਿਹੜਾ ਹੈਗਾ ਇੱਕ ਸਾਲ ਦੀ ਸਜ਼ਾ ਕੀਤੀ ਹੈ, ਬਾਕੀ ਨੂੰ ਚਾਰ ਸਾਲ ਦੀ ਕੀਤੀ ਹੈ।
Thank you.
ਫੈਸਲਾ ਆਇਆ ਹੈ ਤੇ ਕਿਸ ਤਰੀਕੇ ਨਾਲ ਵੇਖਦੇ ਹੋ, ਅ, ਲੰਮਾ ਸਮਾਂ ਇਹ ਕੇਸ ਚੱਲਿਆ ਹੈ।
ਜੀ ਸਰ, ਮੈਂ ਸ਼੍ਰੀ ਪ੍ਰੇਮ ਕੁਮਾਰ ਜੱਜ ਸਾਹਿਬ, ਐਡੀਸ਼ਨਲ ਸੈਸ਼ਨ ਜੱਜ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜੋ ਉਹਨਾਂ ਨੇ ਨਿਰਪੱਖ ਹੋ ਕੇ ਇਸ ਕੇਸ ਦਾ ਫੈਸਲਾ ਸੁਣਾਇਆ ਹੈ ਤੇ ਅੱਜ ਅਸੀਂ ਬਹੁਤ ਖੁਸ਼ ਹਾਂ ਕਿ ਜਸਟਿਸ ਹਰਬਿੰਦਰ ਕੌਰ ਨੂੰ ਡਿਲੀਵਰ ਕਰ ਦਿੱਤਾ ਗਿਆ ਹੈ। ਐਂਡ ਸੈਕੰਡਲੀ ਗੱਲ, ਮੈਂ ਕੋਰਟ ਦਾ ਇਹ ਵੀ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਕੰਪਨਸੇਸ਼ਨ ਵੀ ਹਰਬਿੰਦਰ ਕੌਰ ਨੂੰ ਅਵਾਰਡ ਕੀਤੀ ਗਈ ਹੈ ਅੰਡਰ ਸੈਕਸ਼ਨ ਤਿੰਨ ਸੌ ਸਤਵੰਜਾ ਏ ਥੱਲੇ।
ਜੀ ਜੀ ਸਰ, ਕਿ ਕੀ ਕੁਛ ਮੁਸ਼ਕਲਾਂ ਦਾ ਸਾਹਮਣਾ ਪਰਿਵਾਰ ਨੂੰ ਕਰਨਾ ਪਿਆ ਇਸ ਕੇਸ ਦੇ ਦੌਰਾਨ?
ਜੀ ਸਰ। ਸਰ ਦੇਖੋ, ਬਹੁਤ ਹੀ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ ਪਰਿਵਾਰ ਨੂੰ, ਐਂਡ ਇਹ ਗੱਲਾਂ ਪਰਿਵਾਰ ਹੀ ਦੱਸੇਗਾ ਤੇ ਬੈਟਰ ਰਹੇਗਾ।
ਜੀ ਜੀ ਸਰ, ਤੁਸੀਂ ਕੋਰਟ ਦਾ ਕੀ ਧੰਨਵਾਦ ਦੇ ਰੂਪ 'ਚ ਕੀ ਕਹਿਣਾ ਚਾਹੋਗੇ?
ਸਰ, ਮੈਂ ਇਹੋ ਚਾਹੁੰਦਾ ਹਾਂ ਕਿ ਜਸਟਿਸ ਚਲੋ ਥੋੜ੍ਹਾ ਜਿਹਾ ਲੇ- ਦੇਰ ਜ਼ਰੂਰ ਹੋ ਗਈ ਆ, ਪਰ ਅੱਜ ਡਿਲੀਵਰ ਹੋਣ ਦੇ ਨਾਲ ਉਹਨਾਂ ਨੂੰ ਜੋ ਵੀ ਬਣਦਾ ਸੀ ਉਹਨਾਂ ਦਾ ਹੱਕ ਮਿਲ ਗਿਆ ਹੈ।
ਜੀ, ਧੰਨਵਾਦ।
Thank you.